ਦੋਸਤੋ, ਹਰ ਇੱਕ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਅਜਿਹੀ ਬਿਲਡਿੰਗ ਜਾਂ ਇਮਾਰਤ ਹੁੰਦੀ ਹੈ ਜਿਸ ਦਾ ਨਾਮ ਉਸ ਸ਼ਹਿਰ ਦੇ ਨਾਮ ਨਾਲ ਜੁੜਿਆ ਹੁੰਦਾ ਹੈ, ਜਿਸ ਨੂੰ ਕਿ ਫੇਸਬੁੱਕ, YouTube, Instagram ਵਗੈਰਾ ਤੇ ਦੇਖ ਜਿਸ ਨੂੰ ਦੇਖ ਕੇ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਕਿਸ ਸ਼ਹਿਰ ਦੀ ਗੱਲਬਾਤ ਹੋ ਰਹੀ ਹੈ, ਸ਼ਹਿਰ ਕਿਸ ਸ਼ਹਿਰ ਵਿੱਚ ਇਹ ਇਮਾਰਤ ਹੈ। ਔਰ ਅੱਜ ਇਸੇ ਤਰ੍ਹਾਂ ਦੀ ਇੱਕ ਇਮਾਰਤ ਦੇ ਤੁਹਾਨੂੰ ਦਰਸ਼ਨ ਕਰਾਉਣੇ ਹੈ, ਜਿਹੜੀ ਕਿ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੇ ਫੂਲ ਰੋਡ ਸਥਿਤ ਰਾਮਬਾਗ ਗੁਫਾ ਨਾਲ ਸੰਬੰਧਿਤ ਉਸ ਸਮੇਂ ਦੇ ਮਸ਼ਹੂਰ ਆਰਟਿਸਟ ਪ੍ਰੀਤਮ ਆਰਟਿਸਟ ਜੀ, ਜਿਹੜੇ ਕਿ ਅੱਜ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਇਸ ਗੁਫਾ ਨਾਲ ਸੰਬੰਧਿਤ ਹੋਰ ਦਿਲਚਸਪ ਗੱਲਾਂ ਜਾਣਨ ਲਈ ਸਾਡੇ ਅਹ, ਸਾਡੀ ਤਰਫੋਂ ਉਹਨਾਂ ਨਾਲ ਗੱਲਬਾਤ ਕਰਨਗੇ ਪ- ਮਸ਼ਹੂਰ ਭਜਨ ਗਾਇਕ ਨਵਜੋਤ ਸਤਾਰਾ ਜੀ।
ਜੈ ਭੋਲੇ ਬਾਬਾ ਕੀ।
ਜੈ ਜੈ ਭੋਲਾ।
ਤੋ ਮੈਂ ਤੁਹਾਡਾ ਆਪਣਾ ਭਜਨ ਸਿੰਗਰ ਨਵਜੋਤ ਸਿਤਾਰਾ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਹਰ ਇੱਕ ਸ਼ਹਿਰ ਦੀ ਕੋਈ ਨਾ ਕੋਈ ਖਾਸੀਅਤ ਹੁੰਦੀ ਹੈ। ਉਸ ਸ਼ਹਿਰ ਨੂੰ, ਉਸ ਜਗ੍ਹਾ ਨੂੰ ਕਿਸੇ ਖਾਸ ਜਗ੍ਹਾ ਦੇ ਨਾਲ ਜਾਣਿਆ ਜਾਂਦਾ ਹੈ। ਤੋ ਅੱਜ ਅਸੀਂ ਖੜੇ ਹਾਂ ਰਾਮਪੁਰਾ ਫੂਲ, ਜਿਸ ਨੂੰ ਰਾਮਪੁਰਾ ਮੰਡੀ ਕਿਹਾ ਜਾਂਦਾ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਪੰਜਾਬ, ਫੂਲ ਰੋਡ ਦੇ ਉੱਤੇ ਜੋ ਇੱਕ ਰਾਮਬਾਗ ਬਣਿਆ ਹੋਇਆ ਹੈ, ਉਸ ਰਾਮਬਾਗ ਦੇ ਵਿੱਚ ਭੋਲੇ ਸ਼ੰਕਰ ਜੀ ਦੀ ਇੱਕ ਕਾਫੀ ਪੁਰਾਣੀ ਗੁਫਾ ਬਣੀ ਹੋਈ ਹੈ। ਉਸ ਗੁਫਾ ਦੀ ਜਾਣਕਾਰੀ ਜੋ ਸਾਡੇ ਆਦਰਨੀय ਸਤਿਕਾਰਯੋਗ ਸਰਦਾਰ ਪ੍ਰੀਤਮ ਸਿੰਘ ਜੀ ਆਰਟਿਸਟ, ਜੋ ਕਿ ਬਹੁਤ ਹੀ ਸਮਾਜ ਦੇ ਉੱਘੇ ਸਮਾਜ ਸੇਵੀ ਨੇ, ਇਸ ਗੁਫਾ ਨੂੰ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੋ ਸਾਡੇ ਦਰਮਿਆਨ ਸਾਡੇ ਸਤਿਕਾਰ ਸਰਦਾਰ ਪ੍ਰੀਤਮ ਸਿੰਘ ਦੀ ਆਰਟਿਸਟ।
ਹਮ, ਜੈ ਭੋਲੇ, ਜੈ ਭੋਲੇ।
ਜੈ ਭੋਲੇ ਬਾਬਾ ਕੀ। ਅੰਕਲ ਜੀ, ਇਸ ਰਾਮਪੁਰਾ ਫੂਲ ਦੀ ਗੁਫਾ ਜੋ ਤੁਸੀਂ ਆਪ ਆਪਦੀ ਮਿਹਨਤ ਨਾਲ, ਆਪਦੀ ਲਗਨ ਦੇ ਨਾਲ ਸੇਵਾ ਕੀਤੀ ਹੈ, ਤੇ ਪਹਿਲਾਂ ਤਾਂ ਇਹ ਦੱਸੋ ਵੀ ਇਹ ਗੁਫਾ ਕਿੰਨੀ ਪੁਰਾਣੀ ਹੈ?
ਇਹ ਤਕਰੀਬਨ ਪੰਜਾਹ ਸਾਲ ਦੇ ਕਰੀਬ ਪੁਰਾਣੀ ਹੈ ਜੀ, ਔਰ ਉੱਨੀ ਸੌ ਅੱਸੀ ਦੇ ਵਿੱਚ ਇਹ ਸ਼ੁਰੂ ਕੀਤੀ ਸੀ। ਉੱਨੀ ਸੌ ਇਕਿਆਸੀ ਪੰਦਰਾਂ ਅਗਸਤ ਨੂੰ ਇਹਦਾ ਓਪਨਿੰਗ ਕੀਤਾ।
ਓਪਨ ਹੋ ਗਈ, ਯਾਨੀ ਕਿ ਇਸ ਗੁਫਾ ਨੂੰ ਬਣਾਉਣ ਦੇ ਵਿੱਚ ਪੂਰਾ ਇੱਕ ਸਾਲ ਲੱਗਿਆ।
ਪੂਰਾ ਇੱਕ ਸਾਲ ਲੱਗਿਆ ਜੀ।
ਤੋ ਜਾਣਕਾਰੀ ਦਿਓ ਵੀ ਕਿਹਨਾਂ ਨੇ ਇਹ ਨੀਂਹ ਪੱਥਰ ਰੱਖਿਆ, ਕਿਸ ਤਰ੍ਹਾਂ ਫੰਡ ਇਕੱਠਾ ਕੀਤਾ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਇਹ ਆਇਆ ਵੀ ਇਸ ਤਰ੍ਹਾਂ ਬਣਾਈ ਜਾਵੇ।
ਇਹ ਸ਼ੁਰੂ ਦੇ ਵਿੱਚ ਇੱਕ ਪਲਾਨਿੰਗ ਬਣੀ ਸੀਗੀ ਵੀ ਰਾਮਪੁਰਾ ਫੂਲ ਦੇ ਵਿੱਚ ਕਿਸ ਤਰ੍ਹਾਂ ਦੀ ਬਣਾਈ ਜਾਵੇ ਚੀਜ਼ ਜਿਹੜੀ ਦੂਰ ਦੂਰ ਤੱਕ ਲੋਕ ਯਾਦ ਰੱਖਣ।
ਹੂੰ ਹੂੰ ਯਾਦ ਰੱਖਣ।
ਤਾਂ ਉਹ ਲਾਲਾ ਚੌਧਰੀ ਲੂਦਰਮਲ ਜੀ ਇੱਥੋਂ ਦੇ ਪ੍ਰਧਾਨ ਸਨ।
ਅ, ਲਾਲਾ ਰੁਦਰ ਲੋਦਰਮਲ ਚੌਧਰੀ ਜੀ, ਹਾਂ, ਜਿਨ੍ਹਾਂ ਦੇ ਕਿ ਬਹੁਤ ਸਮਾਜ ਸੇਵੀ ਨੇ ਸਾਡੇ ਰਾਮਪੁਰਾ ਫੂਲ ਦੇ।
ਹਾਂ, ਲੂਦਰਮਲ ਚੌਧਰੀ, ਹਾਂ, ਬਹੁਤ ਬਹੁਤ ਸਮਾ ਬਹੁਤ ਸਮਾਜ ਸੇਵੀ ਔਰ ਦਾਨੀ।
ਹਾਂ, ਤਾਨੀ, ਠੀਕ ਹੈ ਜੀ।
ਤੇ ਉਹਨਾਂ ਦੇ ਨਾਲ ਜਦੋਂ ਵਿਚਾਰ ਵਟਾਂਦਰਾ ਹੋਇਆ ਤਾਂ ਉਹਨਾਂ ਨੂੰ ਦੱਸੀ ਗਈ ਗੱਲ ਇਹ ਵੀ ਇਸ ਤਰ੍ਹਾਂ ਕਰਕੇ ਇੱਕ ਡਿਜ਼ਾਈਨ ਮੇਰੇ ਦਿਮਾਗ ਦੇ ਵਿੱਚ ਹੈ ਤੇ ਉਹ ਡਿਜ਼ਾਈਨ ਅਸੀਂ ਬਣਾਉਣਾ ਚਾਹੁੰਦੇ ਹਾਂ।
ਹੋਇਆ। ਹੂੰ ਹੂੰ
ਉਹ ਕਹਿੰਦੇ ਬੜੇ ਸ਼ੌਕ ਨਾਲ ਬਣਾਓ, ਖਰਚਾ ਜਿਹੜਾ ਹੈਗਾ ਥੋੜ੍ਹਾ ਜਿਹਾ ਲਿਮਟ 'ਚ ਰੱਖਿਓ।
ਲਿਮਟ ਚ ਰੱਖੋ। ਤੇ ਫਿਰ ਜਿਹੜੇ ਇਹਨਾਂ ਦਾ ਨਕਸ਼ਾ ਉਹ ਕਿਸ ਤਰ੍ਹਾਂ ਤੁਸੀਂ ਪ੍ਰਾਪਤ ਕੀਤਾ, ਕਿੱਥੋਂ ਲਿਆਂਦਾ ਨਕਸ਼ਾ ਇਹਦਾ?
ਇਹ ਨਕਸ਼ਾ ਜਿਹੜਾ ਹੈ ਜੀ ਹਰਿਦੁਆਰ ਤੋਂ, ਬਦਰੀਨਾਥ, ਹੋਰ ਬਹੁਤ ਸਾਰੀਆਂ ਜਗ੍ਹਾ ਤੋਂ, ਜਿੱਥੇ ਜਿੱਥੇ ਵੀ ਧਾਰਮਿਕ ਜਗ੍ਹਾ ਹੈਗੀ ਆ, ਆਹ ਉੱਥੋਂ ਇਕੱਠਾ ਕਰਕੇ ਇੱਕ ਡਿਜ਼ਾਈਨ ਬਣਾ ਲਿਆ।
ਵੱਖ-ਵੱਖ ਧਾਮਾਂ ਤੋਂ ਇਕੱਠਾ ਕੀਤਾ, ਇੱਕ ਡਿਜ਼ਾਈਨ ਬਣਾ ਲਿਆ,
ਹਾਂਜੀ, ਇਹਦੀ ਸਾਰੀ ਜਿਹੜੀ ਸ਼ਕਲ ਹੈ ਉਹ ਸਾਰੀ ਦੀ ਸਾਰੀ ਤਰਸ਼ੂਲ ਦੀ ਸ਼ਕਲ 'ਚ ਹੈ।
ਸ਼ਕਲ ਹੈ ਸ਼ੂਲ।
ਉੱਪਰੋਂ ਅਗਰ ਦੇਖੀਏ ਆਪਾਂ ਡਿਜ਼ਾਈਨ ਤਾਂ ਸਾਰਾ ਤਰਸ਼ੂਲ ਨਜ਼ਰ ਆਊਗਾ।
ਅੱਛਾ, ਇਹਦਾ ਮਤਲਬ ਜੇ ਡਰੋਨ ਨਾਲ ਉੱਪਰੋਂ ਸੌ ਦੋ ਸੌ ਮੀਟਰ ਤੱਕ ਜਾ ਕੇ ਦੇਖਿਆ ਜਾਵੇ, ਉੱਪਰੋਂ ਇੱਕ ਤਰਸ਼ੂਲ ਦੀ ਤਰ੍ਹਾਂ ਨਜ਼ਰ ਆਉਂਦਾ ਹੈ।
ਹਾਂ, ਤਰਸ਼ੂਲ ਦੀ ਤਰ੍ਹਾਂ ਨਜ਼ਰ ਆਊਗਾ।
ਅੱਛਾ, ਤੇ ਉੱਪਰੋਂ ਤਰਸ਼ੂਲ ਦੀ ਤਰ੍ਹਾਂ ਨਜ਼ਰ ਆਉਂਦੇ ਨੇ। ਔਰ ਇੱਕ ਤੁਸੀਂ ਨਿਸ਼ਾਨ ਬਾਰੇ ਗੱਲ ਕਰ ਰਹੇ ਸੀਗੇ।
ਹਾਂਜੀ, ਇਹ ਗੇਟ ਜਿਹੜੇ ਚਾਰ ਗੇਟ ਨੇ, ਚਾਰੇ ਗੇਟ ਜਿਵੇਂ ਆਪਣੇ ਮੰਨਿਆ ਜਾਂਦਾ ਵੀ ਚਾਰ ਰਸਤੇ ਹੈਗੇ ਆਉਣ ਜਾਣ ਦੇ, ਹਾਂਜੀ, ਇਸ ਤਰ੍ਹਾਂ ਹੀ ਚਾਰ ਰਸਤੇ ਇਹਨਾਂ ਦੇ ਬਣਾਏ ਨੇ।
ਹਾਂਜੀ, ਚਾਰ ਰਸਤੇ ਆ,
ਚਾਰਾਂ ਗੇਟਾਂ ਦੇ ਉੱਪਰ ਵੱਖਰੇ ਵੱਖਰੇ ਨਿਸ਼ਾਨ ਆਪਣੇ ਸਨਾਤਨੀ ਨਿਸ਼ਾਨ ਨੇ। ਗਣੇਸ਼ ਜੀ ਦਾ ਹੈ, ਤ੍ਰਿਸ਼ੂਲ ਹੈ, ਤੇ ਬਾਕੀ ਸਮਝੋ ਤੁਸੀਂ ਚੱਕਰ ਹੈ, ਹਾਂਜੀ, ਇਸ ਤਰ੍ਹਾਂ ਦੇ ਜਿਹੜੇ ਆਪਣੇ ਚਾਰੇ ਪੰਜੇ ਨਿਸ਼ਾਨ ਨੇ ਸਨਾਤਨੀ, ਉਹ ਚਾਰੇ ਪੰਜੇ ਉਹਨਾਂ ਗੇਟਾਂ ਦੇ ਉੱਪਰ ਬਣੇ ਹੋਏ ਨੇ।
ਚੱਕਰ ਹੈ। ਇਹਦਾ ਇਹਦਾ ਮਤਲਬ ਇਹ ਹੈ ਵੀ ਸਨਾਤਨ ਦੇ ਜੋ ਚਾਰ ਨਿਸ਼ਾਨ ਨੇ ਉਹ ਚਾਰੇ ਗੇਟਾਂ ਤੇ ਵਿਰਾਜਮਾਨ ਨੇ, ਉਹ ਵੀ ਅਸੀਂ ਦੇਖਾਂਗੇ ਜਾ ਕੇ।
ਹਾਂਜੀ, ਬਿਲਕੁਲ ਬਿਰਾਜਮਾਨ ਨੇ। ਹਾਂਜੀ,
ਤੇ ਇੱਕ ਜਾਣਕਾਰੀ ਦਿਓ, ਜੋ ਇਹ ਸਥਾਪਨਾ ਹੋਈ ਸ਼ਿਵਲਿੰਗ ਦੀ, ਇਹ ਕਿੱਥੋਂ ਲਿਆਂਦੇ ਗਏ ਨੇ ਸੀ?
ਦੇ ਇਹ ਲਿਆਤਾ ਜੀ ਜੈਪੁਰ ਤੋਂ ਲਿਆਤਾ ਸ਼ਿਵਲਿੰਗ।
ਅੱਛਾ,
ਇਹ ਮੂਰਤੀ ਉੱਪਰ ਸ਼ੰਕਰ ਜੀ ਦੀ ਹੈ, ਇਹ ਵੀ ਜੈਪੁਰ ਤੋਂ ਆਈ ਹੈ।
ਇਹ ਪਤਾ ਹੀ ਹੈ।
ਹਾਂਜੀ, ਤੇ ਅੰਦਰ ਸ਼ਿਵਲਿੰਗ ਸਥਾਪਨਾ ਜਿਹੜੀ ਕੀਤੀ ਗਈ ਹੈ, ਉਹਦੇ ਅੰਦਰ ਜਗ੍ਹਾ ਬੈਠਣ ਨੂੰ ਹੈ, ਉੱਥੇ ਅਸੀਂ ਪੂਜਾ ਕਰ ਸਕਦੇ ਹਾਂ।
ਹੂੰ
ਜਲ ਵੀ ਜਦੋਂ ਸ਼ਿਵਰਾਤਰੀ ਆਉਂਦੀ ਹੈ, ਕਾਵੜ ਸੰਗ ਲੈ ਕੇ ਆਉਂਦੇ ਨੇ ਜਿਹੜੇ ਜਲ, ਉਹ ਜਲ ਵੀ ਉੱਥੇ ਸ਼ਿਵਲਿੰਗ ਦੇ ਉੱਤੇ ਚੜਾਇਆ ਜਾਂਦਾ ਹੈ।
ਹਾਂਜੀ, ਹੂੰ, ਯਾਨੀ ਕਿ ਉੱਨੀ ਸੌ ਅੱਸੀ ਚ ਬਣਿਆ, ਉੱਨੀ ਸੌ ਇਕਿਆਸੀ ਇੱਕ ਸਾਲ ਚ ਪੂਰਾ ਇਹ ਹੋਇਆ।
ਹਾਂਜੀ, ਇਕਿਆਸੀ, ਪੰਦਰਾਂ ਅਗਸਤ ਉੱਨੀ ਸੌ ਇਕਿਆਸੀ 'ਚ।
ਤੇ ਵੈਸੇ ਤਾਂ ਭਗਵਾਨ ਦੇ ਘਰ ਵਾਸਤੇ ਪੁੱਛਣਾ ਨਹੀਂ ਚਾਹੀਦਾ ਵੀ ਕਿੰਨਾ ਖਰਚਾ ਆ ਗਿਆ, ਤੇ ਉਹ ਤਾਂ ਭਗਵਾਨ ਦੇ ਘਰ ਵਿੱਚ ਪਤਾ ਨਹੀਂ ਕਿੱਥੋਂ ਕਿੱਥੋਂ ਦਾਨੀ ਪੁਰਸ਼ ਦਾਨ ਕਰ ਜਾਂਦੇ ਨੇ, ਪਰ ਇੱਕ ਐਸਟੀਮੇਟ ਦੇ ਤੌਰ ਤੇ ਵੀ ਉਸ ਟਾਈਮ ਕਿੰਨਾ ਖਰਚਾ ਆਇਆ ਸੀਗਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਤਕਰੀਬਨ ਅੱਸੀ ਦੇ ਹਜ਼ਾਰ ਦੇ ਕਰੀਬ ਇਹਦੇ ਤੇ ਖਰਚਾ ਉਹਨਾਂ ਟਾਈਮ, ਉਹਨਾਂ ਟਾਈਮ।
ਉਹਨਾਂ ਟਾਈਮ ਅੱਸੀ ਹਜ਼ਾਰ ਰੁਪਏ ਖਰਚਾ ਆ ਗਿਆ, ਮਤਲਬ ਕਿ ਅੱਜ ਦਾ ਤਾਂ ਫਿਰ ਕਰੋੜਾਂ ਹੀ ਬਣ ਗਿਆ ਚਾਲੀ ਪੰਜਾਹ ਸਾਲ।
ਹਾਂ, ਅੱਜ ਅੱਜ ਜਿਹੜੀ ਅੱਜ ਜਿਹੜੀ ਅਸੀਂ ਤਪੇ ਬਣਾਈ ਹੈ ਗੁਫਾ, ਉਹ ਇਸ ਨਾਲੋਂ ਦੁੱਗਣਾ ਸਾਈਜ਼ ਹੈ ਔਰ ਤਕਰੀਬਨ ਸੱਤ ਅੱਠ ਲੱਖ ਰੁਪਇਆ ਖਰਚ ਹੋਇਆ ਉਹਦੇ ਤੇ।
ਹਾਂਜੀ, ਅੱਛਾ ਅੱਛਾ। ਤੋ ਇਸ ਨਾਲ ਦੀ ਸੇਮ ਗੁਫਾ ਤਪਾ ਮੰਡੀ ਵਿੱਚ ਬਣੀ ਹੋਈ ਆ, ਜੋ ਸਾਈਜ਼ ਦੇ ਵਿੱਚ ਇਹਦੇ ਨਾਲੋਂ ਦੁੱਗਣੀ ਹੈ।
ਹਾਂਜੀ,
ਸੇਮ ਕਾਪੀ ਉੱਥੇ ਕੀਤੀ ਹੈ। ਚੰਗੀ ਗੱਲ ਹੈ ਵੀ ਸਾਡੇ ਇੰਨੀ ਸੋਹਣੀ ਇੰਨੀ ਮਿਹਨਤ ਨਾਲ ਕੋਈ ਨਕਸ਼ਾ ਬਣਾਇਆ ਤੇ ਉਸੇ ਨਾਲ ਦਾ ਭਗਵਾਨ ਦਾ ਕਰਕੇ ਤੇ ਹੋਰ ਵੀ ਬਣਿਆ ਜਾ ਕੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ।
ਬਿਲਕੁਲ ਜੀ।
ਆਓ ਇੱਕ ਵਾਰੀ ਸਾਨੂੰ ਸਾਰੇ ਨਿਸ਼ਾਨ ਦਿਖਾਓ ਜੀ, ਫਿਰ ਜਿੱਥੇ ਸ਼ਿਵਲਿੰਗ ਦੀ ਸਥਾਪਨਾ ਹੋਈ ਆ ਤਾਂ ਸਾਡੇ ਨਾਲ ਆਓ ਜੀ ਕਰ।
ਹਾਂਜੀ ਹਾਂ, ਹਾਂਜੀ, ਬਿਲਕੁਲ। ਆਓ ਸਾਂਝਾ ਕਰੋ।
ਹਾਂ ਹਾਂ, ਆਹ ਗੇਟ ਆ ਜੀ ਮੇਨ।
ਹਾਂਜੀ, ਇਹ ਇਹ ਹਾਂਜੀ ਗਣੇਸ਼ ਜੀ ਦਾ।
ਅੱਛਾ, ਪਹਿਲਾ ਨਿਸ਼ਾਨ ਸ਼੍ਰੀ ਗਣੇਸ਼ ਜੀ ਦਾ ਆ ਆ ਗਿਆ ਜੀ, ਇਹ ਪਹਿਲੇ ਦਰਵਾਜ਼ੇ ਤੇ ਆ ਗਿਆ। ਆਓ ਫਿਰ ਦੂਜਾ ਦਰਵਾਜ਼ਾ।
ਇਹ ਜਿਹੜੀ ਗੁਫਾ ਬਣੀ ਹੈ ਨਾ ਜੀ, ਉਹ ਇਸ ਢੰਗ ਨਾਲ ਬਣੀ ਹੈ ਵੀ ਆਦਮੀ ਇਹਦੇ ਸਿੱਧਾ ਖੜਾ ਹੋ ਕੇ ਨਹੀਂ ਜਾ ਸਕਦਾ, ਸਿਰ ਝੁਕਾ ਕੇ ਹੀ ਜਾਊਗਾ।
ਹਾਂਜੀ ਹਾਂਜੀ, ਜਾਣ ਕੇ ਭਗਵਾਨ ਦੇ ਘਰੇ ਜਾਣਾ ਹੈ, ਅਸੀਂ ਸਿਰ ਝੁਕਾ ਕੇ ਹੀ ਜਾ ਸਕਦੇ ਹਾਂ, ਵੀ ਸਿੱਧੇ ਹੋ ਕੇ ਨਹੀਂ, ਭਗਵਾਨ ਦੇ ਘਰੇ ਸਿਰ ਝੁਕਾ ਕੇ ਜਾਣਾ ਹੈ।
ਜਾਣਾ ਹੈ ਤਾਂ ਵੀ ਜਾਵਾਂ ਨਾ, ਨਹੀਂ
ਇਸ ਹਿਸਾਬ ਦੀ ਬਣੀ ਹੋਈ ਹੈ ਵੀ ਆਟੋਮੈਟਿਕ ਹੀ ਵੀ ਬੰਦਾ ਸਿਰ ਝੁਕ ਜਾਂਦਾ, ਵੀ ਨੀਵੀਂ ਬਣੀ ਹੋਈ ਹੈ।
ਝੁਕਾ ਕੇ ਜਾ।
ਕਿੰਨੀ ਵਧੀਆ ਗੱਲ ਹੈ ਨਾ। ਆਜੋ ਦੂਸਰਾ ਨਿਸ਼ਾਨ ਦਿਖਾਉਂਦੇ ਆ। ਅੱਛਾ, ਇਹਦੇ ਵਿੱਚ ਫਿਰ ਸਰੀਏ ਸੁਰੀਏ ਲੈਂਟਰ ਲੂੰਟਰ ਕਿਵੇਂ ਪਾਇਆ ਜੀ?
ਇਹਦੇ 'ਚ ਕੋਈ ਲੈਂਟਰ ਨਹੀਂ ਹੈ, ਕੋਈ ਸਰੀਆ ਨਹੀਂ, ਡਾਟਾਂ ਦੇ ਨਾਲ ਹੀ ਬਣਿਆ ਹੋਇਆ ਸਾਰਾ ਇਹ।
ਅੱਛਾ ਅੱਛਾ, ਕੋਈ ਲੈਂਟਰ ਨਹੀਂ, ਕੋਈ ਸਰੀਆ ਨਹੀਂ।
ਨਾ ਜੀ, ਹਾਂਜੀ, ਬਿਲਕੁਲ ਡਾਟਾਂ ਤੇ ਹੈ ਜੀ ਸਾਰਾ।
ਅੱਛਾ ਜੀ, ਸਾਰਾ ਡਾਟਾਂ ਤੇ ਖੜਿਆ।
ਉਹ ਤਕਰੀਬਨ ਪੰਜਾਹ ਸਾਲ ਹੋ ਗਏ ਨੇ, ਇਹ ਦੋ ਤਿੰਨ ਇੱਥੇ ਪਾਣੀ ਆ ਚੁੱਕਾ ਟੁੱਟ ਕੇ ਸੂਏ ਦਾ, ਲੇਕਿਨ ਇਹ ਕਾਇਮ ਰਿਹਾ ਹੋਇਆ ਜੀ।
ਅੱਛਾ, ਇਹ ਆ ਤਾਂ ਜਾਣ ਨੂੰ ਆ ਜੀ।
ਹਾਂਜੀ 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 ਹਾਂਜੀ
ਅਗਲਾ ਨਿਸ਼ਾਨ ਦਿਖਾਉਣੇ ਆ ਚੌਥੇ ਰਸਤੇ ਤੇ। ਸਨਾਤਨ ਦੇ ਵਿੱਚ ਚਾਰ ਦਰਵਾਜ਼ੇ ਨੇ, ਚਾਰੇ ਦਰਵਾਜ਼ਿਆਂ ਤੇ ਸਨਾਤਨ ਦੇ ਇਹ ਨਿਸ਼ਾਨ ਨੇ, ਤੁਹਾਨੂੰ ਨਿਸ਼ਾਨ ਦਿਖਾ ਰਹੇ ਆ।
ਨਿਸ਼ਾਨ
ਪਹਿਲਾ ਨਿਸ਼ਾਨ ਗਣੇਸ਼ ਜੀ ਮਹਾਰਾਜ ਦਾ ਤੁਹਾਨੂੰ ਦਿਖਾ ਚੁੱਕੇ ਆ।
ਗਣੇਸ਼ ਜੀ ਦਾ।
ਜੈ ਭੋਲੇ ਬਾਬਾ ਕੀ ਜੈ, ਭੋਲੇ ਬਾਬਾ ਕੀ ਜੈ।
ਹਾਂ
ਆਓ ਜੀ, ਆ ਦੂਜਾ ਨਿਸ਼ਾਨ ਸ਼੍ਰੀ ਓਮ ਜੀ ਜੋ ਕਰਕਰਾ ਜੀ ਦਿਖਾ ਰਹੇ ਨੇ, ਆਹ ਨਿਸ਼ਾਨ ਆ ਜੀ ਓਮ ਜੀ ਦਾ।
ਹਾਂਜੀ, ਓਮ ਜੀ ਦਾ।
ਚੌ ਦੂਜਾ ਨਿਸ਼ਾਨ ਆ, ਸਨਾਤਨ ਦੇ ਚਾਰ ਨਿਸ਼ਾਨ ਦਿਖਾ ਰਹੇ ਆ। ਆਜੋ ਜੀ,
ਉੱਪਰ ਜੀ, ਉੱਪਰ ਇੱਥੇ ਕੋਈ।
ਕਿੱਧਰ ਦੀ ਜਾਈਏ ਜੀ?
ਹਾਂ, ਇਹ ਇੱਥੋਂ ਦੀ ਜਾਵੜੋ ਜਾਂ ਉੱਥੋਂ ਦੀ?
ਇੱਥੋਂ ਦੀ ਚੱਲ, ਇੱਥੋਂ ਜਾਇਆ ਜਾਊਗਾ ਜੀ।
ਹਾਂ ਹਾਂ, ਜਾ ਜਾਓ ਜੀ।
ਆਓ ਫਿਰ ਤੁਸੀਂ ਤੁਸੀਂ ਉੱਪਰ ਦੀ ਆ ਜਾਓ, ਤੁਹਾਨੂੰ ਚੜ੍ਹਨਾ ਔਖਾ ਹੈਗਾ।
ਹਾਂ ਹਾਂ, ਮੈਂ ਆ ਜਾਊਂਗਾ, ਕੋਈ ਨਹੀਂ ਕੋਈ ਨਹੀਂ।
ਆਓ ਜੀ ਫਿਰ, ਆਓ ਜੀ, ਚੜ੍ਹਦੇ ਆ ਗੁਫਾ ਤੇ। ਤੁਸੀਂ ਅੰਕਲ ਜੀ ਉੱਧਰ ਦੀ ਆ ਜਾਓ।
ਹਾਂਜੀ, ਮੈਂ ਉੱਪਰ ਦੀ ਆਉਣਾ
ਜੈ ਭੋਲੇ ਬਾਬਾ ਕੀ। ਆ ਜਾਓ ਜੀ। ਇਹ ਇੱਧਰ ਤੇ ਰਸਤਾ ਇੱਧਰ ਜਾਣ ਨੂੰ ਹੈ ਨਹੀਂ, ਇਹ ਤਾਂ ਬੱਚਿਆਂ ਦਾ ਵਾਲਾ ਹੈ।
ਹੈ ਨੀ।
ਪੱਗੀ ਟੱਪੜਾ ਪਊ,
ਹਾਂ, ਉਹ ਨਹੀਂ ਟੱਪਦੇ ਆਪਾਂ, ਉੱਧਰ ਦੀ ਹੀ
ਆ ਜਾਓ ਫਿਰ, ਇੱਧਰ ਦੀ ਆ ਜਾਓ।
ਰਿਸਕੀ ਲੱਗਦਾ ਜਵਾਕਾਂ ਦੇ ਝੂਲਾ ਬਣਿਆ ਹੋਇਆ, ਝੂਲਾ ਬਣਿਆ ਹੋਇਆ ਉਹਨਾਂ ਦਾ।
ਹਾਂ, ਰਿਸਕੀ ਹੈ ਥੋੜਾ ਜਿਹਾ। ਨਹੀਂ, ਜਵਾਕਾਂ ਵੀ ਹੈ ਬਈ, ਚਲੋ ਗੁਫਾ ਹੈ, ਗੁਫਾ ਤੇ ਤੋਂ ਝੂਲਾ ਬਣਿਆ ਹੋਣਾ ਬੱਚਿਆਂ ਵਾਸਤੇ ਨਾਲ। ਆਓ ਜੀ, ਉੱਪਰ ਆਈਏ ਜੀ। ਆਓ ਜੀ,
ਹਾਂਜੀ ਹਾਂਜੀ, ਐਂ ਦੀ ਆਓ ਜੀ।
ਬਹੁਤ ਮਿਹਨਤ ਹੋਈ ਵੀ ਹੈ ਜੀ, ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ, ਬਹੁਤ ਮਿਹਨਤ ਬਣੀ ਹੋਈ ਹੈ। ਦੇਖਣ ਵਾਲੀ ਚੀਜ਼ ਆ ਰਾਮਪੁਰਾ ਫੂਲ ਵਿੱਚ ਆ ਕੇ ਇਹ, ਰਾਮਪੁਰਾ ਮੰਡੀ, ਡਿਸਟ੍ਰਿਕਟ ਬਠਿੰਡਾ, ਪੰਜਾਬ ਦੇ ਵਿੱਚ।
ਇਹ ਪੱਥਰ ਲੈਣਾ ਤੂੰ ਚੁੱਕੇ ਹੋਏ।
ਇਹ ਨਿਸ਼ਾਨ ਕਾਹਦਾ ਜੀ?
ਸੁਦਰਸ਼ਨ,
ਇਹ ਸੁਦਰਸ਼ਨ ਚੱਕਰ ਹੈ ਜੀ, ਸਨਾਤਨ ਜੀ ਦੀ ਨਿਸ਼ਾਨੀ। ਤੀਜੀ ਨਿਸ਼ਾਨੀ ਦਿਖਾ ਚੁੱਕੇ ਤੁਹਾਨੂੰ।
ਕ੍ਰਿਸ਼ਨ, ਕ੍ਰਿਸ਼ਨ ਜੀ ਦਾ ਸੁਦਰਸ਼ਨ ਚੱਕਰ।
ਹਾਂ, ਇਹ ਫਿਰ ਪੱਥਰ ਅੰਕਲ ਜੀ ਤੁਸੀਂ ਕਿੱਥੋਂ ਲਿਆਂਦਾ ਸੀਗਾ ਜੀ, ਕਿਹੜੀ ਜਗ੍ਹਾ ਤੋਂ?
ਇਹ ਜੈਪੁਰ ਤੋਂ ਹੀ ਆਇਆ ਜੀ।
ਨਹੀਂ, ਆਹ ਪੱਥਰ ਜਿਹੜੇ ਹੈਗੇ ਆ ਜਿਵੇਂ ਕਿ ਆਪਣੇ ਆਮ ਦੇ
ਹਾਂ ਹਾਂ, ਇਹ ਉੱਥੋਂ ਹੀ ਆਇਆ ਜੀ, ਟਰੱਕ ਆਏ ਸਨ ਜੀ ਦੋ।
ਟਰੱਕ ਆਏ ਉੱਥੋਂ ਵੱਡੇ ਵੱਡੇ ਪੱਥਰ ਜੈਪੁਰ ਤੋਂ।
ਹਾਂਜੀ ਹਾਂਜੀ, ਜੈਪੁਰ ਤੋਂ ਜੀ।
ਜੈ ਭੋਲੇ ਬਾਬਾ ਕੀ ਜੈ, ਮੇਰੇ ਬਾਬਾ ਬੰਮ ਬੰਮ ਭੋਲੇ ਭੰਡਾਰੀ ਜੈ। ਅੱਛਾ, ਇਹ ਤਿੰਨ ਨਿਸ਼ਾਨ ਤਾਂ ਹੋ ਚੁੱਕੇ ਅੰਕਲ ਜੀ, ਚੌਥਾ ਨੀਚੇ ਆਊਗਾ।
ਹਾਂਜੀ, ਚੌਥਾ ਇੱਥੇ ਆਊਗਾ ਜੀ। ਹਾਂਜੀ, ਹਾਂਜੀ,
ਅੱਛਾ, ਹਾਂ, ਇੱਧਰ ਦੀ ਆਈਏ ਜੀ ਰਸਤਾ। ਬਹੁਤ ਭੂਲ ਭੁਲਈਆ ਰਸਤਾ ਬਣਿਆ ਹੋਇਆ, ਦੇਖਣ ਵਾਲੀ ਗੁਫਾ ਆ ਗਈ, ਬਹੁਤ ਵਧੀਆ ਰਸਤਾ ਬਣਿਆ ਹੋਇਆ।
ਹਾਂ ਹਾਂ ਜੀ।
ਤੁਸੀਂ ਇੱਥੇ ਖੜੇ ਰਹੋ। ਆਹ ਗੁਫਾ ਜੀ,
ਤ੍ਰਿਸ਼ੂਲ
ਆ ਜਾਓ ਜੀ।
ਖੋਲੋ ਜੀ ਗੇਟ। ਅੱਛਾ, ਉਧਰ ਦੀ ਆਏਗਾ?
ਨਿਸ਼ਾਨ ਨਿਸ਼ਾਨ ਦਿਖਾਵਾਂਗੇ, ਨਿਸ਼ਾਨ ਦਿਖਾਵਾਂਗੇ।
ਨਹੀਂ ਨਹੀਂ, ਖੁੱਲ੍ਹਾ ਹੀ ਹੈ। ਹੂੰ,
ਆਹ ਚੌਥਾ ਨਿਸ਼ਾਨ ਭੋਲੇ ਸ਼ੰਕਰ ਜੀ ਦਾ ਤ੍ਰਿਸ਼ੂਲ ਬਣਿਆ ਹੋਇਆ ਜੀ। ਆਹ ਹੁਣ ਥੱਲੇ ਨਹੀਂ ਉਤਰਦੇ ਆਪਾਂ, ਆਹ ਰਸਤਾ ਦੇਖੋ ਜੀ, ਨਿਗਾਹ ਮਰਾਓ ਮਾੜੀ ਜੀ, ਨਿਗਾਹ ਮਰਾਓ।
ਉੱਤਰ ਦੇ ਜੀ। ਚਲੋ,
ਆ ਥੱਲੇ ਜਾਂਦਾ ਜੀ ਰਸਤਾ, ਮੈਂ ਜਾਣਾ ਤੁਹਾਨੂੰ ਉਤਰਦਾ ਲਿਓ।
ਹਾਂਜੀ
ਆਕੜ ਦੂਰ ਚੁੱਪ।
ਹਾਂਜੀ ਹਾਂਜੀ
ਕੋਈ ਵੀ ਬੰਦਾ ਆਕੜ ਨਾਲ ਆਉਂਦਾ ਹੈ, ਆਟੋਮੈਟਿਕਲੀ ਇੱਥੇ ਝੁਕਣਾ ਪੈਂਦਾ ਹੈ।
ਹਾਂ, ਇੱਥੇ ਇੱਥੇ ਹਾਂ, ਚੁੱਕਣਾ ਪਿਆ ਇੱਥੇ ਚੁੱਕੇ।
ਇਹ ਦਰਬਾਰ ਭੋਲੇ ਬਾਬਾ ਜੀ ਦਾ ਹੈ। ਬੋਲੋ ਸ਼ੰਕਰ ਭਗਵਾਨ ਕੀ ਜੈ, ਬਾਬਾ ਭੂਤਨਾਥ ਕੀ ਜੈ।
ਭਗਵਾਨ ਕੀ ਜੈ, ਜੈ।
ਦੇਖ ਕੇ ਆਏ ਹੋ ਅੰਕਲ ਜੀ?
ਹੂੰ,
ਜੈ ਹੋ, ਜੈ ਹੋ ਭੋਲੇ ਬਾਬਾ ਕੀ ਜੈ। ਦੇਖ ਕੇ ਆਇਓ। ਆਓ ਜੀ।
ਇਹਨਾਂ ਦਾ ਜਿਹੜਾ ਸ਼ਿਵ ਲਿੰਗ ਤੇ ਪਾਣੀ ਚੜ੍ਹਦਾ ਹੈ, ਉਹ ਸਾਰਾ ਬਾਹਰ ਜਾ ਕੇ ਉਹ ਕਿਨਾਰਾ ਹੈ ਜ਼ਮੀਨ ਜ਼ਮਾਨ।
ਹਾਂਜੀ, ਉਹ ਪਤਾਲ ਲੋਕ ਚਲਾ ਜਾਂਦਾ, ਪਤਾਲ ਲੋਕ ਚਲਾ ਜਾਂਦਾ ਹੈ।
ਹਾਂ, ਬਾਕੀ ਇਹਦੀ ਜਿਹੜੀ ਸਾਫ ਸਫਾਈ ਦਾ ਕੰਮ ਹੈ, ਉਹ ਇੱਕ ਵਾਰੀ ਪਾਣੀ ਡੋਲਦੇ ਸਾਰਾ ਬਾਹਰ ਨਿਕਲੂਗਾ
ਹਾਂਜੀ, ਜਾਣੀ ਕਿ ਇੱਕ ਵਾਰੀ ਜੇ ਗੁਫਾ ਦੇ ਵਿੱਚ ਪਾਣੀ ਪਾਤਾ, ਭੜਕ ਦੇ ਬਾਹਰ,
ਬਿਲਕੁਲ ਬਾਹਰ।
ਪੋਚਾ ਲਾਉਣ ਦੀ ਲੋੜ ਨਹੀਂ। ਤੁਸੀਂ ਕਹਿਣ ਦਾ ਮਤਲਬ ਇਹ ਹੈ।
ਪੋਚਾ ਲਾਉਣ ਦੀ ਬਿਲਕੁਲ ਪੋਚਾ ਲਾਉਣ ਦੀ ਲੋੜ ਨਹੀਂ, ਖੜੂਗਾ ਨਹੀਂ ਪਾਣੀ ਕਿਤੇ।
ਹੂੰ ਹੂੰ ਤੇ ਇੱਧਰ ਨਿਗਾਹ ਮਰਾਓ ਜੀ, ਇੱਧਰ ਵੀ।
ਹਾਂਜੀ ਹਾਂਜੀ, ਇਹ ਰਸਤਾ ਹੈਗਾ ਜੀ।
ਇਹ ਰਸਤਾ ਕਿੱਧਰ ਜਾਂਦਾ ਜੀ?
ਹਾਂ, ਇਹ ਜਾਊਗਾ ਬਾਹਰ ਜੀ ਆਪਣਾ।
ਇਹ ਬਾਹਰ ਦਾ। ਇਹ ਜਿਹੜੇ ਚਾਰ ਰਸਤੇ ਰੱਖੇ ਹੋਏ ਆਪਣੇ, ਇਹ ਚਾਰੇ ਰਸਤੇ ਇੱਥੋਂ ਜਾਂਦੇ ਆ।
ਬਾਹਰ ਚਾਰੇ ਰਸਤੇ ਰੱਖੇ ਹੋਏ ਨੇ। ਹਾਂ, ਇਹ ਦੋ ਰਸਤੇ ਇੱਥੋਂ ਹੀ ਜਾਂਦੇ ਆ ਜੀ।
ਇਹ ਚਾਰੇ ਇੱਥੇ ਆਉਂਦੇ ਤੇ ਇੱਥੋਂ ਹੀ ਜਾਂਦੇ ਆ, ਇਹ ਇੱਥੇ ਹੀ ਆਉਂਦੇ ਆ।
ਹਾਂਜੀ
ਇੱਧਰ ਜਾ ਗਿਆ।
ਹਾਂਜੀ, ਇਹ ਤਾਂ ਜਾਊਗਾ ਜੀ। ਔਰ ਤਾਂ ਜਾਣਾ ਜਿਹੜਾ ਆਪਾਂ ਚੱਕਰ ਆ ਦੇਖ ਕੇ
ਚਲੋ ਤਾਂ
ਅੱਛਾ,
ਆਏ ਨਾ, ਇਹ ਤਾਂ ਜਾਣ ਵਾਸਤੇ ਆਹ ਰਸਤਾ ਜਾਊਗਾ ਬਾਹਰ ਆਪਣਾ।
ਆਓ ਜੀ। ਓ ਸ਼ੰਕਰ ਭਗਵਾਨ ਕੀ।
ਭਗਵਾਨ ਕੀ ਜੈ।
ਹਾਂ, ਸ਼ਿਵਲਿੰਗ ਲੈਂਦਾ ਸੀ ਤੂੰ।
ਹਾਂਜੀ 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 ਹਾਂਜੀ,
ਬਹੁਤ ਹੀ ਸੁੰਦਰ, ਬਹੁਤ ਹੀ ਸੁੰਦਰ, ਮਨ ਖੁਸ਼ ਹੁੰਦਾ। ਆਓ ਜੀ, ਬੋਲੋ ਸ਼ੰਕਰ ਭਗਵਾਨ ਕੀ ਜੈ।
ਭਗਵਾਨ ਕੀ ਜੈ। ਆ ਦੇਖੋ ਜੀ, ਇਹਦੇ ਹਾਂ ਇੱਥੇ ਰੱਖਿਆ ਹੋਇਆ ਦੋ ਜਗ੍ਹਾ।
ਜੈ ਹੋ, ਜੈ ਹੋ, ਜੈ ਹੋ।
ਹਾਂਜੀ, ਇੱਥੇ ਦੋ ਸੁਰਾਖ ਰੱਖੇ ਹੋਏ ਨੇ ਜੀ, ਇੱਕ ਬਾਹਰ ਜਾਣ ਵਾਸਤੇ, ਇੱਕ ਆਉਣ ਵਾਸਤੇ ਪਾਣੀ।
ਹਾਂਜੀ। ਹੂੰ ਜਿੱਥੇ ਤੁਸੀਂ ਭੋਲੇ ਸ਼ੰਕਰ ਦੀ ਗੁਫਾ ਵੇਖੀ ਹੈ, ਉੱਥੇ ਹੀ ਇਹ ਤ੍ਰਿਸ਼ੂਲ ਇੱਕ ਸੌ ਅੱਠ ਫੁੱਟ ਤੇ, ਪੂਰੀ ਇੱਕ ਸੌ ਅੱਠ ਫੁੱਟ ਤੇ ਅਸਮਾਨ ਨੂੰ ਛੂੰਹਦਾ ਹੋਇਆ ਭੋਲੇ ਸ਼ੰਕਰ ਜੀ ਦਾ ਨਿਸ਼ਾਨ ਤ੍ਰਿਸ਼ੂਲ ਉੱਥੇ ਹੀ ਵਿਰਾਜਮਾਨ ਹੈ ਗੁਫਾ ਦੇ ਨੇੜੇ ਰਾਮਪੁਰਾ ਫੂਲ ਵਿਖੇ। ਬਹੁਤ ਹੀ ਸੁੰਦਰ ਜਗ੍ਹਾ ਦੇਖਣ ਯੋਗ ਹੈ।
ਇੱਥੇ ਆਪਣੇ
ਹਾਂਜੀ ਅੰਕਲ ਜੀ।
ਆਪਣੇ ਇਲਾਕੇ 'ਚ ਇੰਨਾ ਉੱਚਾ ਤ੍ਰਿਸ਼ੂਲ ਨਹੀਂ ਹੈ।
ਅਹ ਯਾਨੀ ਕਿ ਆਪਣੇ ਨੇੜੇ ਤੇੜੇ ਇਲਾਕੇ ਦੇ ਵਿੱਚ ਵੀ ਕਾਫੀ ਉੱਚਾ, ਜਾਣੀ ਕਿ ਇਹਦੇ ਇਹਦੇ ਜਿੰਨਾ ਉੱਚਾ ਕੋਈ ਤ੍ਰਿਸ਼ੂਲ ਹੈ ਨਹੀਂ ਹੋਰ।
ਹਮ, ਬਿਲਕੁਲ ਤ੍ਰਿਸ਼ੂਲ ਨਹੀਂ ਹੈ।
ਅੱਛਾ, ਇਹਦੇ ਵਿੱਚ ਜੋ ਗੱਲ ਵਿੱਚ ਰਹਿ ਗਈ ਸੀ, ਸਰੀ ਸੁਰੀ ਤਾਂ ਨਹੀਂ ਪਾਇਆ ਵੀ ਇਹਦੇ ਵਿੱਚ?
ਨਹੀਂ, ਕੋਈ ਨਹੀਂ, ਉਹ ਗੱਲ ਹੋ ਗਈ ਸੀ ਆਪਣੀ।
ਸਾਰਾ ਡਾਟਾ ਤੇ ਖੜਿਆ ਸੀਗਾ।
ਬਿਲਕੁਲ ਬਿਲਕੁਲ। ਇਹਦੇ 'ਚ ਇਹ ਕਰ ਸਕਦੇ ਹਾਂ ਵੀ ਕਾਵੜ ਸੰਘ ਵਾਲੇ ਆਏ ਸਾਲ ਇੱਥੇ ਸ਼ਿਵਰਾਤਰੀ ਮਨਾਉਂਦੇ ਨੇ।
ਹਾਂ, ਸ਼੍ਰੀ ਮਹਾਦੇਵ ਕਾਵੜ ਸੰਘ ਵਾਲੇ ਅਹ ਜਿੰਨੇ ਵੀ ਭੋਲੇ ਬਾਬੇ ਦੇ ਪੁਜਾਰੀ ਨੇ, ਸੇਵਾਦਾਰ ਨੇ, ਉਹ ਕਾਵੜ ਲੈ ਕੇ ਆਉਂਦੇ ਨੇ ਔਰ ਬਹੁਤ ਹੀ ਧੂਮ ਧਾਮ ਦੇ ਨਾਲ ਇੱਥੇ ਅਹ, ਜਲ ਅਹ, ਜਲ ਸਮਰਪਿਤ ਕਰਦੇ ਨੇ ਔਰ ਸ਼ਰਧਾ ਭਾਵਨਾ ਨਾਲ ਮਹਾਰਾ ਸ਼ਿਵਰਾਤਰੀ ਇੱਥੇ ਮਨਾਈ ਜਾਂਦੀ ਹੈ।
ਹਾਂ, ਸ਼ਿਵਰਾਤਰੀ ਉਹ ਕਾਵੜ ਲੈ ਕੇ ਆਉਂਦੇ ਨੇ, ਜਲਦੀ ਜਲ ਸੇਵਾ ਕਰਦੇ ਨੇ।
ਤੋ ਇਹ ਸੀ ਸਾਡੇ ਵੱਲੋਂ ਇੱਕ ਥੋੜੀ ਜੀ ਜਾਣਕਾਰੀ ਰਾਮਪੁਰਾ ਫੂਲ ਦੇ ਭਗਤਾਂ ਵਾਸਤੇ ਔਰ ਭੋਲੇ ਸ਼ੰਕਰ ਦੇ ਭਗਤਾਂ ਦੇ ਵਾਸਤੇ, ਤੇ ਬਹੁਤ ਹੀ ਜਲਦੀ ਇਸੇ ਤਰ੍ਹਾਂ ਦੀ ਜਾਣਕਾਰੀ ਲੈ ਕੇ ਹੋਰ ਵੀਡੀਓ ਵੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬੋਲੇ ਭੋਲੇ ਬਾਬਾ ਕੀ।
ਕੀ ਜੈ।